ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਹਰ ਸਾਈਜ਼ ਦੀ ਬੈਲਟ ਦੇ ਹਿਸਾਬ ਨਾਲ ਵਲ ਪਾਉਣ ਦਾ ਤਰੀਕਾ। ਹਾਂਜੀ, ਮੈਂ ਲੈ ਲਈ ਹੈ ਬੈਲਟ ਜੀ, ਮੇਰੀ ਹੈਗੀ ਆ 24। ਇਹ ਬੈਲਟ 24 ਹੈ ਜੀ। ਤੁਹਾਨੂੰ 24 ਬੈਲਟ ਦੇ ਹਿਸਾਬ ਨਾਲ ਵਲ ਪਾਉਣਾ ਦੱਸਦੇ ਹਾਂ ਆਪਾਂ, ਤੇ ਸਾਰਾ ਮੈਥਡ ਜੀ ਸਾਰੀਆਂ ਬੈਲਟਾਂ ਦੇ ਹਿਸਾਬ ਨਾਲ ਹੀ ਹੋਊਗਾ ਜਿਹੜਾ ਆਪਾਂ ਇਹਦੇ ਵਿੱਚ ਤੁਹਾਨੂੰ ਦੱਸਾਂਗੇ। 24 ਇੰਚ ਮੇਰੀ ਬੈਲਟ ਹੈ ਜੀ। ਬੈਕ ਸਾਈਡ ਤੇ ਆਪਾਂ ਵਲ ਪਾ ਲੈਣੇ ਆ ਜੀ। ਇਸ ਤਰ੍ਹਾਂ ਆਪਾਂ ਬੈਕ ਸਾਈਡ ਤੇ ਵਲ ਜੀ 1.5 ਇੰਚ ਦਾ ਪਾ ਲੈਣਾ। ਇਸ ਤਰ੍ਹਾਂ ਇੱਕ ਇਧਰੋਂ ਪਾ ਲੈਣਾ ਜੀ ਆਪਾਂ। ਇਸੇ ਤਰ੍ਹਾਂ ਹੀ ਜੀ 1.5 ਇੰਚ ਦਾ ਆਪਾਂ ਇਧਰੋਂ ਚੱਕ ਕੇ ਇਸ ਤਰ੍ਹਾਂ ਪਾ ਲੈਣਾ। ਇਹ ਆਪਣੇ ਜੀ ਬੈਕ ਸਾਈਡ ਦੇ ਵਲ ਹੋ ਗਏ। ਇਹ ਮੈਂ ਜੀ ਇਸ ਤਰ੍ਹਾਂ ਪਾਏ ਆ। ਤੁਸੀਂ ਜੀ ਇਹਨੂੰ ਇੱਧਰਲੇ ਪਾਸੇ ਇਸ ਤਰ੍ਹਾਂ ਨੂੰ ਮੂੰਹ ਕਰਕੇ ਵੀ ਪਾ ਸਕਦੇ ਹੋ, ਜਿਵੇਂ ਮਰਜ਼ੀ ਪਾ ਲਓ, ਤੁਹਾਡੀ ਇੱਛਾ ਹੈ ਜੀ। ਹਾਂਜੀ, ਹੁਣ ਮੇਰੀ ਬੈਲਟ ਹੈਗੀ ਆ ਜੀ 24 ਇੰਚ। ਤੇ ਜੀ ਆਪਾਂ ਜਿੱਥੇ ਇਹ ਵਲ ਪਾਏ ਆ ਆਸਣ ਤੇ ਬੈਕ ਸਾਈਡ, ਉੱਥੋਂ ਆਪਾਂ ਜੀ ਇਸ ਤਰ੍ਹਾਂ ਇੰਚੀ ਟੇਪ ਲੈ ਲੈਣਾ ਹੈ, ਆਪਾਂ ਇਸ ਤਰ੍ਹਾਂ ਮਿਣ ਲੈਣਾ। ਇੱਥੇ ਜੀ 12 ਆ ਗਿਆ। 12 ਤੇ ਆਪਣੀ ਇੱਥੇ ਬੈਲਟ ਜਿਹੜੀ ਆ ਉਹ 24 ਪੂਰੀ ਹੋ ਗਈ। 12 ਇਧਰੋਂ ਤੇ 12 ਜੀ ਇਧਰਲੀ ਸਾਈਡ ਤੋਂ, ਇਸ ਤਰ੍ਹਾਂ। ਹੁਣ ਆਪਾਂ ਜੀ ਕੀ ਕਰਨਾ, ਆਪਾਂ 2 ਇੰਚ ਵੱਧ ਕੱਪੜਾ ਰੱਖਣਾ, 2 ਇੰਚ ਵੱਧ ਤੇ ਨਿਸ਼ਾਨ ਲਾਉਣਾ ਇੱਥੇ ਇਸ ਤਰ੍ਹਾਂ ਜੀ। ਇਸ ਤਰ੍ਹਾਂ ਆਪਾਂ ਨਿਸ਼ਾਨ ਲਾਉਣਾ ਹੈ। ਫਿਰ ਆਪਾਂ ਜੀ ਇੱਥੋਂ ਆਸਣ ਤੋਂ ਫੜ ਕੇ ਇਸ ਤਰ੍ਹਾਂ ਜਿਹੜਾ ਆਪਾਂ 2 ਇੰਚ ਵੱਧ ਨਿਸ਼ਾਨ ਲਾਇਆ ਹੈ ਜੀ, ਉੱਥੋਂ ਤੱਕ ਆਪਾਂ ਦੋਨੇ ਪਾਸੇ ਇਸ ਤਰ੍ਹਾਂ ਟੋਕ ਲਗਾ ਦੇਣੀ ਇਸ ਤਰ੍ਹਾਂ ਜੀ। ਇਹ ਆਪਣਾ ਜਿਹੜਾ ਜੀ ਕੱਪੜਾ ਏ, ਇਹ ਬੈਕ ਸਾਈਡ ਦਾ ਸਾਰਾ ਰਹਿ ਗਿਆ। ਹੁਣ ਆਪਾਂ ਜੀ ਫਰੰਟ ਸਾਈਡ ਤੇ ਚੋਣਾ ਪਾਵਾਂਗੇ। ਇਹ ਚੋਣਾਂ ਜਿਹੜੀਆਂ ਜੀ ਆਪਾਂ ਪਾਉਣੀਆਂ ਏ, ਇਹ ਆਪਾਂ 10 ਇੰਚ ਤੇ ਪਾਉਣੀਆਂ ਏ। ਆਪਣੀ 24 ਇੰਚ ਦੀ ਬੈਲਟ ਸੀਗੀ ਜੀ, 12 ਇੰਚ ਦੇ ਆਪਣਾ ਹਾਫ ਹੋ ਗਿਆ, 2 ਇੰਚ ਆਪਾਂ ਵੱਧ ਨਿਸ਼ਾਨ ਲਾਇਆ ਜੀ। ਤੇ ਆਪਣਾ ਜਿਹੜਾ ਫਰੰਟ ਸਾਈਡ ਤੇ ਚੋਣਾ ਪਾਵਾਂਗੇ ਜੀ, ਉਹ ਆਪਾਂ 10 ਇੰਚ ਤੇ ਪਾਵਾਂਗੇ। ਇਸ ਤਰ੍ਹਾਂ ਜੀ ਆਪਾਂ 1 ਇੰਚ ਇੱਥੋਂ ਆਸਣ ਕੋਲੋਂ ਛੱਡ ਕੇ ਇਸ ਤਰ੍ਹਾਂ ਜੀ 1 ਇੰਚ ਤੇ ਨਿਸ਼ਾਨ ਲਾ ਕੇ ਆਪਾਂ ਜੀ ਅੱਗੇ ਇਸ ਤਰ੍ਹਾਂ ਵਲ ਪਾਉਣੇ ਆ 2-2 ਇੰਚ ਦੀ। ਇਸ ਤਰ੍ਹਾਂ ਆਹ ਚੀਜ਼ ਆਪਣੀ 2 ਇੰਚ ਹੈ ਜੀ, 2-2 ਇੰਚ ਤੇ ਵਲ ਪਾਉਣੇ ਆ ਆਪਾਂ ਇਸ ਤਰ੍ਹਾਂ।
ਇਹ ਆਪਾਂ ਅੱਧੇ ਇੰਚ ਦਾ ਮਾਰਜਨ ਛੱਡਣਾ ਜੀ ਇੱਧਰੋਂ, ਇੱਥੋਂ ਸਿਲਾਈ ਦਾ। ਸਿਲਾਈ ਕਰਕੇ ਚੋਣਾਂ ਦੇ ਉੱਪਰ ਫਿਰ 2 ਇੰਚ ਤੇ ਵਲ ਪਾਉਣਾ ਜੀ ਆਪਾਂ। ਇਹ ਵਲ ਦੇ ਉੱਪਰ ਆਪਾਂ ਅੱਧੇ ਇੰਚ ਦੀ ਸਿਲਾਈ ਫਿਰ ਚਲਾਉਣੀ ਹੈ। ਫਿਰ ਆਪਾਂ ਇੱਥੇ ਸੂਈ ਵਿੱਚ ਰੱਖਣੀ ਹੈ ਜੀ, ਸੂਈ ਬਾਹਰ ਨਹੀਂ ਕੱਢਣੀ। ਇਸ ਤਰ੍ਹਾਂ ਜੀ ਆਪਾਂ ਇਹ 2-2 ਇੰਚ ਤੇ ਚੋਣਾਂ ਪਾਈ ਜਾਣੀਆਂ। ਹਾਂਜੀ, ਅੱਗੇ ਆਪਣਾ ਜਿਹੜਾ ਆਹ ਚੀਜ਼ ਆਪਣੀ ਸਿਲਾਈ ਹੈ ਜੀ ਪੌਂਚੇ ਦੀ, ਆਹ ਵਾਲੀ ਸਿਲਾਈ ਹੈ ਇਹ ਜੀ, ਆਪਾਂ ਇਸ ਤਰ੍ਹਾਂ ਕਰਕੇ ਉੱਪਰ ਨਹੀਂ ਲੈ ਕੇ ਆਉਣੀ ਕਦੇ ਵੀ। ਇਹਨੂੰ ਆਪਾਂ ਜੀ ਅੰਦਰ ਬਾਹਰ ਕਰਨਾ ਹੈ। ਥੋੜ੍ਹਾ ਆਪਾਂ ਅੱਗੋਂ ਕੱਪੜਾ ਚੱਕਣਾ ਇਸ ਤਰ੍ਹਾਂ। ਇੱਥੇ ਭਾਵੇਂ ਥੋੜ੍ਹਾ ਜਿਹਾ ਵਲ ਵੱਡਾ ਪੈਂਦਾ ਹੈ, ਪਰ ਕੋਈ ਚੱਕਰ ਨਹੀਂ, ਪਰ ਆਪਾਂ ਇਹ ਸਿਲਾਈ ਨੂੰ ਉੱਪਰ ਨਹੀਂ ਆਉਣ ਦੇਣਾ, ਇਹਨੂੰ ਵਿੱਚ ਇਸ ਤਰ੍ਹਾਂ ਹੀ ਕਰਨਾ। ਫਿਰ ਆਪਣੀ ਜਿਹੜੀ ਵਲਾਂ ਦੀ ਆ ਫਿਨਿਸ਼ਿੰਗ ਆ, ਉਹ ਬਹੁਤ ਸਫਾਈ ਦੇ ਨਾਲ ਵਧੀਆ ਚੋਣਾਂ ਪੈਂਦੀਆਂ ਆਪਣੀਆਂ ਇਸ ਤਰ੍ਹਾਂ ਜੀ। ਅੱਗੇ ਜੀ ਜਿਹੜਾ ਇਹ ਪੌਂਚਾ ਹੁੰਦਾ ਆਪਣਾ ਵਿਚਕਾਰਲਾ, ਇਹਦੇ ਸੈਂਟਰ ਦੇ ਵਿਚਕਾਰ ਨਿਸ਼ਾਨ ਲਾਉਣਾ ਹੁੰਦਾ। ਇੱਥੇ ਮੇਰਾ ਸੈਂਟਰ ਹੈ ਜੀ, ਇਹਦੇ ਵਿੱਚ ਇੱਥੇ ਨਿਸ਼ਾਨ ਮੇਰਾ ਲਗਾਤਾ ਆਪਾਂ ਜੀ, ਆਹ ਦੇਖੋ। ਅੱਗੇ ਜੀ ਇਸ ਤਰ੍ਹਾਂ ਆਪਾਂ ਚੋਣ ਪਾ ਕੇ ਜਿਹੜੀ ਪੌਂਚੇ ਦੇ ਵਿਚਕਾਰ ਸੈਂਟਰ ਤੇ ਨਿਸ਼ਾਨ ਲਾਇਆ, ਉੱਥੋਂ ਆਪਾਂ ਵਲ ਚੱਕ ਕੇ ਜੀ ਇਸ ਤਰ੍ਹਾਂ ਪਾਉਣਾ, ਇਸ ਤਰ੍ਹਾਂ। ਇਹ ਵਲ ਜੀ ਸਿੱਧਾ ਆਪਣੇ ਇਹ ਪੌਂਚਾ ਹੈ ਜਿਹੜਾ ਇਸ ਤਰ੍ਹਾਂ, ਇਹਦੇ ਵਿਚਕਾਰ ਇਸ ਤਰ੍ਹਾਂ ਸੈਂਟਰ ਤੇ ਇਸ ਤਰ੍ਹਾਂ ਆਪਾਂ ਪ੍ਰੈਸ ਕਰਦੇ ਨਾ ਜਦੋਂ, ਇਹ ਵਲ ਆਪਣਾ ਵਿਚਕਾਰ ਜਾਣਾ ਚਾਹੀਦਾ ਇਸ ਤਰ੍ਹਾਂ। ਇਹ ਕਰੀਜ ਸਿੱਧੀ ਬਣ ਜਾਂਦੀ ਜੀ ਆਪਣੀ ਸਲਵਾਰ, ਆਪਣੀ ਸਿੱਧੀ ਬਿਲਕੁਲ ਸਟ੍ਰੇਟ ਰਹਿੰਦੀ ਆ, ਘੁੰਮਦਾ ਨਹੀਂ ਪੌਂਚਾ ਇਹਦੇ ਨਾਲ। ਇਸ ਤਰ੍ਹਾਂ ਜੀ ਅੱਗੇ ਫਿਰ ਆਪਾਂ 2-2 ਇੰਚ ਦੇ ਵਲ ਪਾਉਣੇ ਸਾਰੇ। ਅੱਗੇ ਆਹ ਵਲ ਆ ਗਿਆ ਜੀ, ਆਪਣੀ ਸਿਲਾਈ ਆ ਗਈ। ਇਹਨੂੰ ਵੀ ਆਪਾਂ ਉੱਤੇ ਨਹੀਂ ਕਰਨਾ, ਇਹਨੂੰ ਵੀ ਵਿੱਚ ਕਰਨਾ। ਇਹ ਹਮੇਸ਼ਾ ਯਾਦ ਰੱਖਿਓ ਜੀ, ਜਿਹੜੀ ਇਹ ਸਿਲਾਈ ਆ ਇਹਨੂੰ ਵਿੱਚ ਹੀ ਰੱਖਣਾ, ਉੱਪਰ ਨਹੀਂ ਕਰਨਾ। ਇਹਦੇ ਨਾਲ ਆਪਣੀ ਸਲਵਾਰ ਦੀ ਜਿਹੜੀ ਫਿਨਿਸ਼ਿੰਗ ਆ ਬਹੁਤ ਵਧੀਆ ਆਊਗੀ। ਆਹ ਦੇਖੋ ਜੀ, ਇੱਥੇ ਆਪਣਾ ਸੀਗਾ 12 ਤੇ ਨਿਸ਼ਾਨ, ਆਪਣਾ 2 ਇੰਚ ਵੱਧ ਇੱਥੋਂ ਤੱਕ ਆਉਣਾ ਚਾਹੀਦਾ ਆਪਣਾ ਪੂਰਾ ਵਲ। ਦੋ ਆਪਣੇ ਵਲ ਅੱਗੇ ਹੋਰ ਪੈਣਗੇ। ਆਹ ਦੇਖੋ ਜੀ, ਇੱਥੋਂ ਵਲ ਚੱਕਣਾ ਆਪਾਂ ਬਿਲਕੁਲ ਨਿਸ਼ਾਨ ਤੋਂ ਤੇ ਇਸ ਤਰ੍ਹਾਂ ਪਾ ਦੇਣਾ। ਇਹਦੇ ਨਾਲ ਕੀ ਆ ਜੀ, ਆਪਣੀ ਜਿਹੜੀ ਆ ਬੈਲਟ ਉਹਦੇ ਹਿਸਾਬ ਨਾਲ ਵਲ ਬਿਲਕੁਲ ਆਪਣੇ ਬੈਲਟ ਦੇ ਨਾਲ ਪੂਰੇ ਆਊਗੀ, ਆਪਣੀ ਸਲਵਾਰ ਪੂਰੀ ਆਊਗੀ। ਇਸੇ ਤਰ੍ਹਾਂ ਹੀ ਆਪਾਂ ਦੂਸਰੇ ਪਾਸੇ ਪਾਉਣੇ ਆ ਵਲ ਜੀ।
ਹਾਂਜੀ, ਮੈਂ ਇੱਧਰ ਵੀ ਵਲ ਪਾ ਦਿੱਤੇ ਆ ਜੀ। ਹੁਣ ਆਪਾਂ ਕਰਦੇ ਹਾਂ ਬੈਲਟ ਅਟੈਚ। ਤੁਹਾਨੂੰ ਦਿਖਾਉਣੇ ਆ ਜੀ ਬੈਲਟ ਅਟੈਚ ਕਰਕੇ। ਇਹ ਆਪਣੇ ਵਲ ਬਿਲਕੁਲ ਬੈਲਟ ਦੇ ਨਾਲ ਪਰਫੈਕਟ ਤਰੀਕੇ ਦੇ ਨਾਲ ਅਟੈਚ ਹੋ ਜੂਗੀ ਜੀ ਆਪਣੀ ਬੈਲਟ ਇਹਨਾਂ ਵਲਾਂ ਦੇ ਨਾਲ। ਹਾਂਜੀ, ਬੈਲਟ ਪਹਿਲਾਂ ਆਪਾਂ ਬੈਕ ਸਾਈਡ ਤੋਂ ਸ਼ੁਰੂ ਕਰਨੀ ਹੈ ਲਾਉਣੀ, ਜਿੱਥੇ ਆਪਣੇ ਦੋ ਵਲ ਚੂਣਾ ਪਾਈਆਂ ਹੁੰਦੀਆਂ ਨਾ ਜੀ, ਇੱਥੋਂ ਆਪਾਂ ਬੈਲਟ ਲਗਾਉਣੀ ਸ਼ੁਰੂ ਕਰਨੀ ਆ। ਆ ਦੇਖੋ, ਜਿਵੇਂ ਇਸ ਤਰ੍ਹਾਂ ਸੈਂਟਰ ਨਾਲ ਆਪਾਂ ਸੈਂਟਰ ਲਾ ਲੈਣਾ ਇਸ ਤਰ੍ਹਾਂ। ਪਹਿਲਾਂ ਆਪਾਂ ਇਧਰੋਂ ਇੱਥੋਂ ਤੱਕ ਲੈ ਆਉਣੀ ਆ, ਫਿਰ ਆਪਾਂ ਜੀ ਇੱਥੋਂ ਸ਼ੁਰੂ ਕਰਕੇ ਇਧਰੋਂ ਇਸ ਤਰ੍ਹਾਂ ਲੈ ਆਉਣੀ ਆ। ਆਪਾਂ ਇੱਕ ਪਾਸੋਂ ਲਾ ਕੇ ਗੁਲਾਈ 'ਚ ਨਹੀਂ ਲਾਉਣੀ। ਆ ਦੇਖੋ ਜੀ, ਇਸ ਤਰ੍ਹਾਂ ਇਹ।